ਸਭਾ ਦੇ ਦਿਹਾੜੇ 25 ਦਸੰਬਰ, 26 ਦਸੰਬਰ ਤੇ 27 ਨੂੰ ਸ਼ਹੀਦੀ ਨਗਰ ਕੀਰਤਨ 13 ਪੋਹ। ਇੱਕ ਬੇਨਤੀ ਲੰਗਰ ਲਾਉਣ ਵਾਲੇ ਗੁਰਸਿੱਖਾਂ ਨੂੰ, ਹਰ ਸਾਲ ਦੀ ਤਰ੍ਹਾਂ 12 ਦਸੰਬਰ ਨੂੰ ਵੱਡੀ ਇਕੱਤਰਤਾ, ਸਾਰੇ ਸੇਵਾ ਕਰਨ ਵਾਲੀਆਂ ਸਭਾ ਸੁਸਾਇਟੀਆਂ, ਲੰਗਰ ਲਾਉਣ ਵਾਲੇ ਗੁਰਸਿੱਖ, ਆਪ ਜੀ ਨੂੰ ਪਤਾ ਹੀ ਹੈ ਸਾਰਿਆਂ ਨੂੰ, ਫਿਰ ਵੀ ਮੈਂ ਬੇਨਤੀ ਕਰਦਾ ਕਿ 12 ਦਸੰਬਰ ਨੂੰ ਸਵੇਰੇ 9 ਵਜੇ ਦਫ਼ਤਰ ਵਾਲੇ ਪਾਸੇ ਸਾਰੇ ਸੇਵਾਦਾਰ, ਕਿਉਂਕਿ ਇਹ ਪਰਿਵਾਰ ਹੈ, ਇੱਕ ਫਤਿਹਗੜ੍ਹ ਸਾਹਿਬ ਦਾ ਪਰਿਵਾਰ ਹੈ, ਤੁਸੀਂ ਸਾਰੇ ਕੀ ਕੀ ਕਰਨਾ ਚਾਹੀਦਾ, ਤੁਸੀਂ ਅਕਲ ਦੇਣੀ ਆ ਸਾਨੂੰ ਆ ਕੇ। ਉਹ ਤੁਹਾਡੀ ਦਿੱਤੀ ਹੋਈ ਮੱਤ, ਸਾਰੀ ਸੰਗਤ ਦੀ ਸੋਹਣੀ ਦਿੱਤੀ ਸੋਝੀ, ਰਲ ਮਿਲ ਕੇ ਅਸੀਂ ਕਿ ਕਿਵੇਂ ਹੋਰ ਸੋਹਣੇ ਢੰਗ ਨਾਲ ਗੁਰਮਤਿ ਦਾ ਪ੍ਰਚਾਰ ਵੀ ਹੋ ਸਕੇ ਤੇ ਆਈ ਸੰਗਤ ਦੀ ਸੇਵਾ ਸੁਵਿਧਾ ਵੀ ਹੋ ਸਕੇ, ਉਹ ਵੀ ਬੇਨਤੀ ਪ੍ਰਵਾਨ ਕਰਨੀ। ਸੋ ਸ਼ਾਮ ਨੂੰ ਹਾਜ਼ਰੀਆਂ ਭਰ ਕੇ ਖੁਸ਼ੀਆਂ ਲੈਣੀਆਂ ਜੀ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਇਹ ਜ਼ਿੰਦਗੀ ਦਾ ਦਾਨ ਲਈਏ, ਉਹਨਾਂ ਦੀ ਆਮਦ ਨੂੰ ਨਮਸਕਾਰ ਕਰੀਏ। ਸਾਧ ਸੰਗਤ, ਭੁੱਲਾਂ ਬਖਸ਼ਿਓ, ਅਸੀਸ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।